ਚਲੋ ਚਲੋ ਕੋਹਲੀ ਸਾਹਿਬ, ਚਲੋ ਦਹੀਂ ਚਲੋ, ਦਹੀਂ ਚਲੋ, ਦਹੀਂ ਚਲੋ, ਲੱਡੂ ਲੱਡੂ ਵੰਡੋ ਯਾਰ, ਧੱਕਾ ਨਾ ਕਰੋ ਯਾਰ। ਜਾਰੀ ਹੈ।
ਦੋ ਦਿਨ ਜੀਤੇ ਆ।
ਉਹ ਕਹਿੰਦੇ ਭਾਜਪਾ ਵਾਲੇ ਪੁੱਜੇ ਆ।
ਖਾਓ ਖਾਓ ਇਹਨਾਂ ਨੂੰ। ਹਾਂ ਬਈ, ਚਾय ਵਾਲੇ ਕੋ ਦੋ।
ਕਿ ਮੈਂ ਸੜਕ ਨੂੰ ਚੌਂ ਮਾਰਗੀ ਕਰਾਉਂਗਾ ਤਾਂ ਕਿ ਇਸ ਸੜਕ ਤੇ ਐਕਸੀਡੈਂਟ ਨਾ ਹੋਣ ਔਰ ਲੋਕਾਂ ਨੂੰ ਜਿਹੜੀ ਸੁਗਮ ਆਵਾਜਾਈ ਹੈ, ਇੱਥੋਂ ਸਰਹੰਦ ਤੱਕ ਅੱਗੇ ਜੀਟੀ ਰੋਡ ਨੂੰ ਜੁਆਇਨ ਕਰਦੀ ਹੈ, ਉੱਥੇ ਪ੍ਰਾਪਤ ਹੋ ਸਕੇ ਜੀ। ਘੱਗਰ ਦਾ ਮਾਮਲਾ ਹੈਗਾ, ਇਹ ਹਿਮਾਚਲ, ਹਰਿਆਣਾ ਤੇ ਪੰਜਾਬ ਦਾ ਸਾਂਝਾ ਮਾਮਲਾ ਹੈਗਾ। ਪਹਿਲਾਂ ਮੈਂ ਕੋਸ਼ਿਸ਼ਾਂ ਕੀਤੀਆਂ ਸੀਗੀਆਂ, ਪਰ ਮੰਤਰੀ ਬਦਲਣ ਕਰਕੇ ਕਾਮਯਾਬ ਨਹੀਂ ਹੋਈਆਂ। ਦੂਜਾ ਸੁਪਰੀਮ ਕੋਰਟ 'ਚ ਕੇਸ ਚੱਲਦਾ ਸੀਗਾ, ਪਰ ਇਸ ਘੱਗਰ ਵਾਸਤੇ ਮੈਂ ਤਿੰਨਾਂ ਰਾਜਾਂ ਨਾਲ ਗੱਲ ਕਰਕੇ, ਇਹਨਾਂ ਦੇ ਮੁੱਖ ਮੰਤਰੀ ਨਾਲ ਗੱਲ ਕਰਕੇ ਇਸ ਮਸਲੇ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਘੱਗਰ ਹਰ ਸਾਲ ਮਨੁੱਖੀ ਜਾਨਾਂ ਦਾ ਖੌਅ ਬਣਦਾ, ਪਸ਼ੂ ਧਨ ਦਾ ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ, ਕਿਸਾਨਾਂ ਦੀ ਆਰਥਿਕਤਾ ਡਾਵਾਂਡੋਲ ਹੋ ਜਾਂਦੀ ਹੈਗੀ ਹੈ। ਸੋ ਘੱਗਰ ਮੇਰੀ ਪ੍ਰਾਇਓਰਟੀ ਰਹੇਗੀ ਜੀ। ਇਸ ਤੋਂ ਇਲਾਵਾ ਜਿਹੜੇ ਹੋਰ ਕੋਈ ਹੈਵੀ ਇੰਡਸਟਰੀ ਹੋਈ ਜਾਂ ਪਟਿਆਲੇ ਦੇ ਹੋਰ ਜਿਹੜੇ ਕੰਮ ਜਿਉਂ ਜਿਉਂ ਮੇਰੇ ਧਿਆਨ ਚ ਆਉਂਦੇ ਰਹਿਣਗੇ, ਉਹ ਮੈਂ ਕਰਵਾਉਂਦਾ ਰਹੂੰਗਾ। Line four laning, line double ਹੋ ਗਈ, ਬਿਜਲਈਕਰਨ ਹੋ ਗਿਆ ਰਾਜਪੁਰਾ ਬਠਿੰਡਾ ਦਾ। ਇੱਥੇ ਵੱਧ ਤੋਂ ਵੱਧ ਗੱਡੀਆਂ ਚਲਾਉਣ ਦੀ, ਘੱਟੋ ਘੱਟ 10 ਗੱਡੀਆਂ ਨਵੀਆਂ ਚਲਾਉਣ ਦੀ ਮੈਂ ਕੋਸ਼ਿਸ਼ ਕਰੂੰਗਾ।
ਡਾਕਟਰ ਸਾਹਿਬ,
ਇੱਕ ਇੱਕ
ਹੈਗੇ ਆ, ਉਹਨਾਂ ਨੇ ਪਰਨੀਤ ਕੌਰ ਨੂੰ ਹਰਾਇਆ ਜਾਂ ਭਾਜਪਾ ਨੂੰ ਪਟਿਆਲੇ ਤੋਂ ਹਰਾਇਆ ਜੀ?
ਕੱਟ ਕਰ,
ਪਰਨੀਤ ਕੌਰ ਆਪਣਾ ਗੜ੍ਹ ਮੰਨਦੀ ਸੀ ਪਟਿਆਲੇ ਤੋਂ।
ਉਹਨਾਂ ਨੇ ਦੋਨਾਂ ਨੂੰ ਹਰਾਇਆ।
ਮਾਈਕ ਨੀਚੇ ਕਰ ਲਓ ਬਾਈ ਸਾਰੇ ਯਾਰ। ਹੈਲੋ
ਭਾਜਪਾ ਨੂੰ ਪੰਜਾਬ ਵਿਰੋਧੀ ਤੇ ਕਿਸਾਨ ਵਿਰੋਧੀ ਹੋਣ ਦਾ ਸਜ਼ਾ ਦਿੱਤੀ ਹੈਗੀ ਹੈ ਤੇ ਪਰਨੀਤ ਕੌਰ ਨੂੰ ਕਾਂਗਰਸ ਦੀ ਪਿੱਠ ਛੁਰਾ ਘੋਂਪਣ ਵਾਸਤੇ ਔਰ ਅਜਿਹੇ ਮੌਕੇ ਕਾਂਗਰਸ ਨੂੰ ਲੋੜ ਸੀ ਮੋਦੀ ਨੂੰ ਲੜਨ ਵਾਸਤੇ, ਜਿਹੜੇ ਮੋਦੀ ਦੀ ਗੋਦੀ ਜਾ ਬੈਠਾ ਟੱਬਰ, ਉਹਦੀ ਸਜ਼ਾ ਦਿੱਤੀ ਹੈ ਪਰਨੀਤ ਪਰਨੀਤ।
ਇੱਕ ਕਨਈਆ ਮਿੱਤਲ ਵੱਲੋਂ ਬੜਾ ਪ੍ਰਚਾਰ ਕੀਤਾ ਸੀ ਜਾਗਰਣ ਦੀ ਆੜ ਦੇ ਵਿੱਚ, ਜਿਹੜਾ ਜੋ ਰਾਮ ਕੋਲ ਆਏ ਆ, ਵੀ ਲੱਗਦਾ ਵੀ ਉਹਦਾ ਵੀ ਇਫੈਕਟ ਨਹੀਂ?
ਕਾਹਦਾ ਜੀ?
ਜਿਹੜਾ ਭਾਜਪਾ ਨੂੰ ਪ੍ਰਚਾਰ ਕੀਤਾ ਸੀ ਕਨਈਆ ਮਿੱਤਲ ਵੱਲੋਂ ਜੀ।
ਨਹੀਂ, ਉਹ ਦੇਖੋ ਉਹਦਾ ਫਰਕ ਪੈ ਸਕਦਾ, ਥੋੜਾ ਬਹੁਤਾ ਫਰਕ ਪਊਗਾ, ਪਰ ਉਹ ਕੁੱਲ ਮਿਲਾ ਕੇ ਸਾਡੀ ਜਿੱਤ ਹੋਈ ਹੈਗੀ ਹੈ ਤੇ ਇਹਨਾਂ ਦੀ ਰਾਜਨੀਤੀ ਦੀ ਹਾਰ ਹੋਈ ਹੈ।
ਡਾਕਟਰ ਸਾਹਿਬ, ਪਟਿਆਲਾ ਹਲਕੇ ਦੀ ਗੱਲ ਕਰਾਂਗੇ। ਪਟਿਆਲਾ ਹਲਕੇ ਵਿੱਚ ਕਈ ਜਗ੍ਹਾ ਦੇ ਉੱਪਰ ਤੁਸੀਂ ਹਾਰੇ ਹੋ ਤੇ ਜਿਹੜੀ ਕਿ ਪ੍ਰਣਾਲੀ ਪਰਨੀਤ ਕੌਰ ਜਿੱਤੀ ਹੈ, ਆਖਰ ਕਾਰਨ ਕੀ ਸਮਝਦੇ ਹੋ ਉਸ ਚੀਜ਼ ਦਾ?
ਦੇਖੋ, ਉਹਦੇ ਬਹੁਤ ਕਾਰਨ ਨੇ ਹੈਗਾ। ਉਹਨਾਂ ਦਾ ਇੱਕ ਪਰਸਨਲ ਵੋਟ ਬੈਂਕ ਵੀ ਹੈਗਾ। ਸ਼ਾਹੀ ਖਾਨਦਾਨ ਨਾਲ ਬਹੁਤ ਲੋਕੀ ਇਤਿਹਾਸਕ ਤੌਰ ਤੇ ਜੁੜੇ ਹੋਏ ਆ। ਬਹੁਤ ਲੋਕਾਂ ਨੇ ਇਹਨਾਂ ਨੇ ਜ਼ਮੀਨਾਂ ਦਿੱਤੀਆਂ, ਪੱਟੇ ਦਿੱਤੇ ਜਦੋਂ ਉੱਜੜ ਕੇ ਆਏ ਨੇ ਉੱਥੋਂ। ਬਾਕੀ ਦਲਿਤ ਬਸਤੀਆਂ ਵਿੱਚ ਇਹਨਾਂ ਦਾ ਪ੍ਰਭਾਵ ਉੱਥੇ ਕਈ ਤਰ੍ਹਾਂ ਨਾਲ। ਔਰ ਦੂਜੇ ਮੈਂ ਇਹ ਕਹਿ ਰਿਹਾ ਕਿ ਇਹਨਾਂ ਨੇ ਹੋਰ ਵੀ ਕਈ ਢੰਗ ਤਰੀਕੇ ਵਰਤੇ ਆ, ਜਿਨ੍ਹਾਂ ਦਾ ਇੱਕ ਤਾਂ ਇਹਨਾਂ ਨੇ ਰਾਮ ਮੰਦਿਰ ਨੂੰ ਵਰਤਿਆ ਹੈਗਾ। ਸਮਾਣੇ ਵਿੱਚ ਗਏ ਤਾਂ ਉੱਥੇ ਕਹਿਣਗੇ ਰਾਮ ਮੰਦਿਰ ਦਾ ਪ੍ਰਸ਼ਾਦ ਆਇਆ ਹੈਗਾ, ਨਾਲ ਪ੍ਰਸ਼ਾਦ ਨਾਲ ਹੋਰ ਇਹਨਾਂ ਨੇ ਇਹ ਧਰਮ ਦਾ ਪੱਤਾ ਵਰਤਿਆ ਹੈਗਾ, ਜਿਹੜਾ ਕਿ ਬਹੁਤ ਖਤਰਨਾਕ ਹੈ ਕਿਸੇ ਵੀ ਧਰਮ ਨਿਰਪੱਖ ਮੁਲਕ ਵਿੱਚ।
ਥੋੜਾ ਨੀਚੇ ਕਰ ਲਓ
ਉਹ ਬਹੁਤ ਗਲਤ ਕੀਤਾ ਇਹਨਾਂ ਨੇ। ਇਹਨਾਂ ਨੇ ਰਾਮ ਦੇ ਨਾਂ ਨੂੰ ਖੂਬ ਸਿਆਸੀ ਤੌਰ ਤੇ ਵਰਤਿਆ ਹੈਗਾ ਕਿ ਮੈਂ ਇਹਦੀ ਨਿਖੇਧੀ ਕਰਦਾ ਹੈਗਾ। ਔਰ ਇਹਨਾਂ ਨੇ ਕੁਛ ਕੁਛ ਪਾਰਟੀਆਂ ਨੇ ਪੈਸੇ ਵੀ ਵੰਡੇ ਹੈਗੇ ਆ ਤੇ ਨਸ਼ਾ ਵੀ ਵੰਡਿਆ ਹੈਗਾ। ਅਸੀਂ ਨਾ ਤਾਂ ਪੈਸੇ ਵੰਡੇ, ਨਾ ਨਸ਼ਾ ਵੰਡਿਆ, ਨਾ ਅਸੀਂ ਕੋਈ ਧਰਮ ਦਾ ਪੱਤਾ ਵਰਤਿਆ। ਸਾਡੀ ਮੁੱਖ ਖੂਬੀ ਇਹੀ ਹੈ ਕਿ ਕਾਂਗਰਸ ਪਾਰਟੀ ਧਰਮ ਨਿਰਪੱਖ ਪਾਰਟੀ ਹੈ, ਹਰ ਇੱਕ ਧਰਮ ਦਾ ਬਰਾਬਰ ਸਤਿਕਾਰ ਕਰਦੀ ਹੈ ਔਰ ਧਰਮ ਨੂੰ ਰਾਜਨੀਤੀ ਵਾਸਤੇ ਨਹੀਂ ਵਰਤਦੀ।
Doctor ਸਾਹਿਬ, ਲੀਡ
ਲੱਗਦਾ ਕੁਝ ਕਾਂਗਰਸੀ ਵਰਕਰਾਂ ਦੇ ਵੱਲੋਂ ਅੰਦਰ
ਜਿੱਤ ਹੋਈ ਹੈ ਜਾਂ ਫਿਰ ਕਾਂਗਰਸ
ਡਾਕਟਰ ਸਾਹਿਬ, ਲੀਡ ਮਿਲੀ ਹੈ ਕਿੰਨੀ?
ਖਾਤੇ ਜਿਹੜੀ ਵੋਟ ਪਾਈ ਗਈ ਹੈ ਜੀ ਕੁਝ ਕਾਂਗਰਸੀ ਵਰਕਰਾਂ ਦੇ ਵੱਲੋਂ।
ਆਫੀਸ਼ੀਅਲੀ ਕਿੰਨੀ ਲੀਡ ਮਿਲੀ ਹੈ ਇਸ ਦਾ ਬਾਰੇ
14,600 ਕੁਛ ਹੈਗੀ।
ਜੀ?
ਹਾਂਜੀ,
ਸੋ ਲੱਗਦਾ ਹੈਗਾ ਕਿ ਜਿਹੜੀ ਲੀਡ ਹੋਰ ਵੀ ਵੱਧ ਸਕਦੀ ਸੀ, 50,000 ਦਾ ਦਾਅਵਾ ਕਰਿਆ ਸੀ।
ਇਹ ਲੀਡ ਵੱਧ ਸਕਦੀ ਸੀਗੀ ਕਿ ਜੇਕਰ ਸਾਡੇ ਮਤਲਬ ਜਿਹੜੀ ਸਾਡੇ ਕੁਝ ਏਰੀਆ ਸਾਡੇ ਕਮਜ਼ੋਰ ਰਹਿ ਗਏ ਹੈਗੇ ਆ ਤੇ ਕੁਝ ਜਿਹੜਾ ਰਾਮ ਮੰਦਿਰ ਦਾ ਵੀ ਜਿਹੜਾ ਇਹਨਾਂ ਨੇ ਧਰਮ ਦਾ ਪੱਤਾ ਵਰਤਿਆ, ਉਹਦਾ ਵੀ ਫਰਕ ਪਿਆ ਹੈਗਾ। ਜਿਹੜਾ ਇਹਨਾਂ ਨੇ ਧਨ ਬਲ ਦਾ ਪ੍ਰਯੋਗ ਕੀਤਾ, ਧਨ ਦਾ ਪ੍ਰਯੋਗ ਕੀਤਾ ਹੈਗਾ, ਨਸ਼ਿਆਂ ਦਾ ਪ੍ਰਯੋਗ ਕੀਤਾ, ਉਹਦਾ ਹੀ ਫਰਕ ਪਿਆ ਹੈਗਾ। ਜਿਸ ਕਰਕੇ ਸਾਡੀ ਲੀਡ 50 ਨਹੀਂ, ਸਾਡੀ ਲੀਡ 15,000 ਤੇ ਆ ਗਈ।
ਡਾਕਟਰ ਸਾਹਿਬ, ਲੱਗਦਾ ਕਿਤੇ ਨਾ ਕਿਤੇ ਜਿਹੜੇ ਉਹ ਇੱਕ ਮਿੰਟ ਯਾਰ ਵੀਰੇ।
ਦੇਸ਼ ਦੇ ਵਿੱਚ ਮੋਦੀ ਸਰਕਾਰ ਬਣਨ ਜਾ ਰਹੀ ਹੈ ਜਾਂ ਨਿਤਿਸ਼ ਕੁਮਾਰ ਨੇ ਅਮਿਤ ਸ਼ਾਹ ਦਾ ਫੋਨ ਚੱਕਣਾ ਬੰਦ ਕਰ ਦਿਆ, ਤੁਹਾਨੂੰ ਲੱਗਦਾ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ?
ਦੇਖੋ, ਲਾਜ਼ਮੀ ਬਣੂਗੀ। ਇੰਡੀਆ ਗਠਬੰਧਨ ਦਾ ਹਿੰਦੁਸਤਾਨ ਦਾ ਫਿਊਚਰ ਹੈਗਾ। ਰਾਹੁਲ ਗਾਂਧੀ ਜਿੰਨੀ ਮਿਹਨਤ ਕੀਤੀ ਹੈ, ਜਿੰਨੀ ਇੰਡੀਆ ਗਠਬੰਧਨ ਨੇ ਮਿਹਨਤ ਕੀਤੀ ਹੈ, ਔਰ ਜਿਹੜੇ 400 ਪਾਰ 400 ਪਾਰ ਕਰਦੇ ਸੀ, ਉਹ 300 ਥੱਲੇ ਅਟਕ ਗਏ ਹੈਗੇ ਆ। ਔਰ ਬਹੁਤ ਸਾਰੀਆਂ ਪਾਰਟੀਆਂ, ਖੇਤਰੀ ਪਾਰਟੀਆਂ, ਖਾਸ ਤੌਰ ਤੇ ਜਿਹੜੀ ਹੈਗੀ ਹੈ ਨਵੀਨ ਪਟਨਾਇਕ ਦੀ ਪਾਰਟੀ BJD, ਉਹਨੂੰ ਜਿਸ ਤਰ੍ਹਾਂ ਇਹਨੇ ਖੁੱਡੇ ਲਾਈਨ ਲਾਇਆ, ਜਿਸ ਤਰ੍ਹਾਂ ਉਹਨਾਂ ਦੇ ਮਤਲਬ ਉਹਨਾਂ ਦੀ ਰਾਜ ਦੇ ਵਿੱਚ ਦਖਲ ਦਿੱਤਾ ਹੈਗਾ, ਔਰ ਨਿਤਿਸ਼ ਕੁਮਾਰ ਜਿਨ੍ਹਾਂ ਨੂੰ ਇਹ ਲਗਾਤਾਰ ਜਲੀਲ ਕਰਦੇ ਰਹੇ, ਉਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਉਹ ਦੋਨੇ ਧਿਰਾਂ ਸਾਡੇ ਨਾਲ ਗੱਲਬਾਤ ਨੇ। ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਨਿਬੇੜ ਕੇ 272 ਜਾਦੂਮਈ ਅੰਕੜਾ ਅਸੀਂ ਪਾਰ ਕਰ ਲਵਾਂਗੇ।
ਇਹ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਜ਼ੀਰੋ ਬਿੱਲ ਦਾ ਵੀ ਜਿਹੜਾ ਜਾਦੂ ਨਹੀਂ ਪਟਿਆਲੇ ਤੇ ਜਿਹੜਾ ਜ਼ੀਰੋ ਬਿੱਲ ਦੀ ਬੜੀ ਵੱਡੀ ਰਣਨੀਤੀ।
ਨਹੀਂ, ਗਰੀਬ ਵਰਗਾਂ 'ਚ ਬਹੁਤ ਚੱਲਿਆ ਹੈਗਾ, ਜ਼ਰੂਰ ਚੱਲਿਆ ਹੈਗਾ, ਤਾਂ ਹੀ ਆਮ ਆਦਮੀ ਪਾਰਟੀ ਇੰਨੀਆਂ ਵੋਟਾਂ ਲੈਣ 'ਚ ਕਾਮਯਾਬ ਹੋਈ ਹੈ।
ਡਾਕਟਰ ਸਾਹਿਬ, ਗੁਪਤ ਵੋਟ ਦੀ ਗੱਲ ਕੀਤੀ ਯਾਰ ਵੀ ਕਿ ਤੁਹਾਡੇ ਜਿਹੜੇ ਵਰਕਰ ਤੁਹਾਡੇ ਖਿਲਾਫ ਸੀ, ਲੱਗਦਾ ਵੀ ਗੁਪਤ ਵੋਟ ਕਿਤੇ ਨਾ ਕਿਤੇ ਬੀਜੇਪੀ ਨੂੰ ਪਈ ਹੈ ਜੀ?
ਡਾਕਟਰ ਸਾਹਿਬ, ਸੀਨੀਅਰ ਲੀਡਰਸ ਨਾਲ ਗੱਲਬਾਤ ਹੋਈ ਹੈ?
ਦੇਖੋ, ਇਹਨਾਂ ਗੱਲਾਂ ਨਾ ਤਾਂ ਪੱਕਾ ਕਿਹਾ ਜਾ ਸਕਦਾ, ਨਾ ਇਹਨੂੰ ਰੱਦ ਕੀਤਾ ਜਾ ਸਕਦਾ ਹੈਗਾ।
ਸਰ, ਸੀਨੀਅਰ ਲੀਡਰਸ਼ਿਪ ਨਾਲ ਕੋਈ ਗੱਲਬਾਤ ਹੋਈ ਹੈ ਜੀ ਕਿਸੇ
ਮੇਰੀ ਨਹੀਂ, ਹੁਣ ਹੋਊ, ਰਾਤ ਨੂੰ ਹੋਊਗੀ, ਰਾਤ ਨੂੰ ਹੋਊ।
ਅੱਛਾ, ਕੋਈ ਵਧਾਈ ਵਧੂਈ ਦਾ ਕੋਈ ਮੈਸੇਜ?
ਨਹੀਂ, ਮੈਂ ਜੇ ਨਹੀਂ ਤਾਂ ਅੱਜ ਤਾਂ ਹੁਣ ਰਿਜ਼ਲਟ ਹੁਣ ਡਿਕਲੇਅਰ ਹੋਇਆ, ਦੇਖਾਂ ਸ਼ਾਮ ਤੱਕ ਦੇਖਦੇ ਹਾਂ।
ਨਹੀਂ, ਕੇਂਦਰੀ ਲੀਡਰਸ਼ਿਪ ਨਾਲ ਸੰਪਰਕ 'ਚ ਨੇ ਜੀ। ਔਰ
ਤੁਹਾਨੂੰ ਲੱਗਦਾ ਵੀ ਜੇ ਨਵਜੋਤ ਸਿੱਧੂ ਤੁਹਾਡੇ ਪ੍ਰਚਾਰ ਲਈ ਆਉਂਦੇ, ਸ਼ਾਇਦ ਵੋਟ ਬੈਂਕ 'ਚ ਥੋੜਾ ਫਰਕ ਪੈਂਦਾ?
ਨਹੀਂ, ਮੈਂ ਦੇਖੋ, ਉਹਨਾਂ ਨੂੰ ਮੈਂ ਕਿਹਾ ਨਹੀਂ, ਜੋ ਘਰ ਸੰਕਟ ਹੈ, ਜੋ ਮੈਡਮ ਦੀ ਤਬੀਅਤ ਹੈਗੀ ਹੈ, ਮੈਂ ਇਸ ਹਾਲਤ ਵਿੱਚ ਉਹਨਾਂ ਨੂੰ ਆਪਣੇ ਵਾਸਤੇ ਮਜਬੂਰ ਨਹੀਂ ਸੀ ਕਰ ਸਕਦਾ। ਉਹਨਾਂ ਦੀ ਮਾਨਸਿਕ ਹਾਲਤ ਮੈਨੂੰ ਪਤਾ, ਸਾਰੇ ਪਰਿਵਾਰ ਜੋ ਸੰਤਾਪ ਝੱਲ ਰਿਹਾ ਹੈਗਾ, ਮੈਂ ਚੰਗੀ ਤਰ੍ਹਾਂ ਵਾਕਿਫ ਸੀਗਾ। ਇਸ ਕਰਕੇ ਮੈਂ ਖੁਦ ਵੀ ਨਹੀਂ ਚਾਹੁੰਦਾ ਕਿ ਉਹ ਆਪਣੇ ਪਰਿਵਾਰ ਦੀ ਇਸ ਹਾਲਤ ਵਿੱਚੋਂ ਮੇਰੇ ਵਾਸਤੇ ਮਤਲਬ ਤੁਰੇ ਫਿਰਨ ਜਾਂ ਮੇਰੇ ਵਾਸਤੇ ਪ੍ਰਚਾਰ ਕਰਨਾ।
ਡਾਕਟਰ ਸਾਹਿਬ, ਜੋ ਮੌਜੂਦਾ ਸਰਕਾਰ ਕਹਿ ਰਹੀ ਸੀ, 13-0 ਦਾ ਨਾਰਾ ਲਾ ਰਹੀ ਸੀ, ਮੰਨਦੇ ਹੋ ਕਿ ਦੋਨੋਂ ਮੌਜੂਦਾ ਸਰਕਾਰਾਂ ਦਾ ਜਿਹੜਾ ਉਹ ਭੁਲੇਖਾ ਨਿਕਲ ਗਿਆ?
ਬਿਲਕੁਲ, ਮੋਦੀ ਦਾ ਵੀ ਨਿਕਲ ਗਿਆ ਤੇ ਭਗਵੰਤ ਮਾਨ ਦਾ ਵੀ ਨਿਕਲ ਗਿਆ ਹੈਗਾ। ਜਿਹੜੀ ਮੇਰੇ ਖਿਆਲ ਤਿੰਨ ਜਾਂ ਚਾਰ ਸੀਟਾਂ ਤੇ ਉਹਨਾਂ ਦੀ ਜਿੱਤ, ਤਿੰਨ ਸੀਟਾਂ ਜਿੱਤ ਪ੍ਰਾਪਤ ਹੋਈ ਹੈਗੀ ਹੈ। ਔਰ ਇੱਕ ਗੱਲ ਹੋਰ ਨੂੰ ਨੋਟ ਕਰਨ ਵਾਲੀ ਹੈ ਕਿ ਪੰਜਾਬ 'ਚ ਕੁਛ ਨਾ ਕੁਛ ਸੁਲਗਦਾ ਰਹਿੰਦਾ ਹੈਗਾ, ਜਿਹੜਾ ਸਰਬਜੀਤ ਸਿੰਘ ਜੀ ਦੇ ਤੇ ਅੰਮ੍ਰਿਤਪਾਲ ਦੀ ਜਿੱਤ ਦੇ ਰੂਪ ਵਿੱਚ ਸਾਹਮਣੇ ਆਇਆ। ਸੋ ਪੰਜਾਬ ਨੂੰ ਇਹਨਾਂ ਮੁੱਦਿਆਂ ਬਾਰੇ ਵੀ ਸੰਬੋਧਿਤ ਹੋਣਾ ਪੈਣਾ ਕਿ ਜੋ ਲੋਕਾਂ 'ਚ ਇੱਕ ਭਟਕਾਅ ਲਗਾਤਾਰ ਚੱਲਦਾ ਪਿਆ, ਇੱਕ ਬੇਯਕੀਨੀ ਚੱਲਦੀ ਪਈ ਸੈਂਟਰ ਦੇ ਖਿਲਾਫ, ਇੱਕ ਬੇਯਕੀਨੀ ਚੱਲਦੀ ਪਈ ਮੌਜੂਦਾ ਇੰਡੀਆ ਦੇ ਖਿਲਾਫ, ਭਾਰਤੀ ਸੰਘ ਦੇ ਖਿਲਾਫ, ਉਹਨੂੰ ਸੰਬੋਧਿਤ ਹੋਣਾ ਪੈਣਾ ਹੈਗਾ ਤਾਂ ਕਿ ਪੰਜਾਬ 'ਚ ਕੋਈ ਵੀ ਮਤਲਬ ਆਉਣ ਵਾਲੇ ਸਮੇਂ 'ਚ ਕੋਈ ਮਤਲਬ ਇੱਦਾਂ ਦਾ ਕੋਈ ਸੰਗਠਨ ਜਾਂ ਕੋਈ ਤਾਕਤ ਜ਼ੋਰ ਨਾ ਫੜੇ ਜਿਹਨਾਂ ਪੰਜਾਬ ਦਾ ਭਾਈਚਾਰਾ, ਪੰਜਾਬ ਦੀ ਸ਼ਾਂਤੀ ਭੰਗ ਹੋਵੇ। ਤੇ ਮੈਂ ਸਮਝਦਾ ਕਿ ਉਹਨਾਂ ਦਾ ਸਾਨੂੰ ਹਰ ਇੱਕ ਉਸ ਬੰਦੇ ਦਾ welcome ਕਰਨਾ ਚਾਹੀਦਾ ਜਿਹੜਾ ਜਮਹੂਰੀ ਪ੍ਰਕਿਰਿਆ ਦਾ ਦੁਆਰਾ ਚੁਣਿਆ ਗਿਆ, ਚਾਹੇ ਅੰਮ੍ਰਿਤਪਾਲ ਸਿੰਘ ਹੈਗੇ, ਚਾਹੇ ਸਰਬਜੀਤ ਸਿੰਘ ਹੈਗੇ। ਮੈਂ ਦੋਹਾਂ ਦਾ welcome ਕਰਦਾ ਕਿ ਉਹਨਾਂ ਨੇ ਪਾਰਲੀਮਾਨੀ ਚੋਣ ਪ੍ਰਣਾਲੀ ਰਾਹੀਂ ਜਿੱਤ ਪ੍ਰਾਪਤ ਕੀਤੀ ਹੈ, ਉਹਨਾਂ ਲੋਕਾਂ ਦਾ ਫਤਵਾ ਹਾਸਲ ਕੀਤਾ ਔਰ ਸਾਨੂੰ ਹਰ ਪਾਰਟੀ ਦੇ ਬੰਦੇ ਦਾ, ਲੋਕਾਂ ਦਾ ਫਤਵੇ ਨੂੰ ਸਵੀਕਾਰ ਕਰਨਾ ਚਾਹੀਦਾ।
ਤੁਸੀਂ ਕਹੋਗੇ ਐਨਐਸਏ ਉਹਨਾਂ ਤੇ ਲੱਗੀ ਹੋਈ ਹੈ, ਉਹ ਹਟਾਈ ਜਾਵੇ?
ਬਿਲਕੁਲ, ਮੈਂ ਤਾਂ ਪਹਿਲੇ ਕਹਿੰਦਾ ਐਨਐਸਏ ਹਟਾਈ ਜਾਵੇ ਔਰ ਦੂਜਾ ਉਹਨੂੰ ਡਿਬਰੂਗੜ੍ਹ ਤੋਂ ਵਾਪਸ ਲਿਆਂਦਾ ਜਾਵੇ। ਡਿਬਰੂਗੜ੍ਹ ਇੱਕ ਗੱਲ ਕੀ, ਡਿਬਰੂਗੜ੍ਹ ਪੰਜਾਬ 'ਚ ਕਿਉਂ ਨਹੀਂ? ਐਡੀ ਵੱਡੀ ਕਿਹੜੀ ਜੁਰਮ ਹੈ? ਹੋਰ ਕਿਹੜਾ ਦੱਸੋ, ਕਿਹੜੇ ਰਾਜ ਦਾ ਜਿਹੜਾ ਮਤਲਬ ਜਿਹੜਾ ਐਡਾ ਤੱਤ ਹੈਗਾ, ਉਹਨੂੰ ਆਪਣੇ ਆਪਣੇ ਰਾਜ ਤੋਂ ਬਾਹਰ ਭੇਜਦੇ ਆ। ਅਸਲ 'ਚ ਉਹ ਇੱਕ ਵੱਡੀ ਗੇਮ ਦਾ ਹਿੱਸਾ ਹੈਗਾ। ਉਹ ਗੇਮ ਕੀ ਹੈ, ਮੈਂ ਤੁਹਾਨੂੰ ਬਾਅਦ 'ਚ ਅਨਫੋਲਡ ਕਰੂੰਗਾ। ਤੇ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਤੇ ਪੰਜਾਬ ਵਿੱਚ ਹਰ ਉਸ ਫਤਵੇ ਦਾ ਸਵੀਕਾਰ ਕਰਨਾ ਚਾਹੀਦਾ ਜਿਹੜਾ ਲੋਕਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਪਾਰਟੀ ਵਿਸ਼ੇਸ਼ ਹੱਕ ਵਿੱਚ ਦਿੱਤਾ।